ਸਵਾਗਤ ਹੈ ਜੀ ਇੱਕ ਨਵੀਂ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਸਾਡੇ ਰੋਹਣੋ ਖੁਰਦ ਤੋਂ ਮਾਸੜ ਜੀ ਉਹਨਾਂ ਦੇ ਘਰੇ ਗੁਰੂ ਮਹਾਰਾਜ ਜੀ ਦਾ ਪਾਠ ਪ੍ਰਕਾਸ਼ ਕਰਵਾਇਆ ਗਿਆ ਸੀ। ਇਸ ਵੀਡੀਓ 'ਚ ਅਖੰਡ ਪਾਠ ਸਾਹਿਬ ਦੇ ਭੋਗ ਵਾਲੇ ਦਿਨ ਦੀਆਂ ਕੁਝ ਯਾਦਾਂ ਮੈਂ ਆਪਣੇ ਪਰਿਵਾਰ ਦੀਆਂ ਇਕੱਠੀਆਂ ਕੀਤੀਆਂ ਨੇ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੂਗੀ। ਆਓ ਅੱਗੇ ਆਪਾਂ ਦੇਖਦੇ ਹਾਂ ਭੋਗ ਵਾਲੇ ਦਿਨ ਦਾ ਜੋ ਸਮਾਗਮ ਸੀ।
ਜਨਮ ਗੁਰਾਂ ਦਾ ਪਟਨਾ ਸ਼ਹਿਰ ਦਾ, ਅਨੰਦਪੁਰ ਡੇਰੇ ਲਾਏ ਸੀ। ਸੰਗ ਤੇ ਅਨੰਦਪੁਰ ਡੇਰੇ ਲਾਏ ਸੀ। ਜਨਮ ਗੁਰਾਂ ਦਾ ਪਟਨਾ ਸਾਹਿਬ ਦਾ, ਅਨੰਦਪੁਰ ਡੇਰੇ ਲਾਏ ਸੀ। ਸੰਗ ਤੇ ਅਨੰਦਪੁਰ ਡੇਰੇ ਲਾਏ ਸੀ।
ਅੱਜ ਜੀਤ ਦੇ ਜੁਝਾਰ ਦੋਵੇਂ ਜੰਗ ਵੱਲ ਤੋਰ ਤੇ, ਜੰਗ ਵੱਲ ਤੋਰ ਤੇ, ਦੋ ਸਰਹੰਦ ਵਾਲੀ ਨੀ, ਨੀ ਸੰਗ ਤੇ ਦੋ ਸਰਹੰਦ ਵਾਲੀ ਨੀ।
ਅਜੀਤ ਤੇ ਜੁਝਾਰ ਦੋਵੇਂ ਜੰਗ ਵੱਲ ਤੋਰ ਤੇ, ਦੋ ਸਰਹੰਦ ਵਾਲੀ ਨੀ, ਜੀ ਸੰਗ ਤੇ
ਦੋ ਸਰਹੰਦ ਵਾਲੀ ਨੀ।
ਅਜੀਤ ਤੇ ਜੁਝਾਰ ਗੁਰਾਂ ਜੰਗ ਵੱਲ ਤੋਰ ਤੇ, ਦੋ ਸਰਹੰਦ ਵਾਲੀ ਨੀ, ਜੀ ਸੰਗ ਤੇ ਦੋ ਸਰਹੰਦ ਵਾਲੀ ਨੀ।
ਅੱਜ ਬਾਪੂ ਨੇ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਵੀ, ਨੀ ਸੰਗ ਤੇ ਬਾਟੇ ਵਾਲਾ ਅੰਮ੍ਰਿਤ ਵੀ।
ਦਸਵੇਂ ਪਿਤਾ ਦੀਆਂ ਖੁਸ਼ੀਆਂ ਲੈਣੀਆਂ, ਬਾਟੇ ਵਾਲਾ ਅੰਮ੍ਰਿਤ ਵੀ, ਜੀ ਸੰਗ ਤੇ ਬਾਟੇ ਵਾਲਾ ਅੰਮ੍ਰਿਤ ਪੀ। ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਬਾਟੇ ਵਾਲਾ ਅੰਮ੍ਰਿਤ ਪੀ। ਜੀ ਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ।
ਲਓ ਭਾਈ, ਸਾਰੀ ਸੰਗਤ ਦਾ ਧੰਨਵਾਦ ਹੈ, ਸਾਊਂਡ ਵਾਲੇ ਵੀਰ ਦਾ ਬੜਾ ਧੰਨਵਾਦ। ਆਓ ਪ੍ਰੇਮ ਦੇ ਨਾਲ ਆਪਾਂ ਸ਼ਲੋਕ ਵਿੱਚ ਹਾਜ਼ਰੀ ਲਵਾਈਏ। ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਰਾਜ ਦੋਇ ਦਾਈ ਦਾਇਆ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ।
ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਦੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਦੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਰਿਆ ਗਏ ਅਰਦਾਸ।
ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹਿਲੇ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਹਰ ਦਿਨ ਰੈਨ ਕੀਰਤਨ ਗਾਈਐ, ਬਾਹੁੜ ਨਾ ਜੋਨੀ ਪਾਈਐ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਣੀ ਪਾਇਆ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਣੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਨੇ ਅਪਾਰ ਰਹਿਮਤ ਬਖਸ਼ਿਸ਼ ਕੀਤੀ ਹੈ, ਜੋ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ।
ਠੀਕ ਹੈ, ਠੀਕ ਹੈ, ਲੱਗਦਾ ਥੋੜਾ ਚੱਕੋ ਜੀ। ਠੀਕ ਹੈ, ਠੀਕ ਹੈ, ਹੁਣ ਠੀਕ ਹੈ ਜੀ। ਚਲੋ ਜਪੋ।
ਸਤਨਾਮ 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 ਸਤਨਾਮ।
ਦੇਖੋ ਸਤਿ ਗੁਰੂ ਜੀ, ਸਤਿ ਜੀ, ਸਤਿ ਸਤਿਨਾਮ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।